ਲੋਕਾਂ ਨੂੰ ਆਪ ਦੇ ਸਰੀਰ ਦੇ ਅੰਗ ਵਿਖਾ ਕੇ ਤੇ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ, ਗੰਦੀਆਂ ਗੰਦੀਆਂ ਭੈੜੀਆਂ ਭੈੜੀਆਂ ਗੱਲਾਂ ਜਿਹੜੀਆਂ ਘਰਾਂ ਪਰਿਵਾਰਾਂ ਦੇ ਵਿੱਚ ਨਹੀਂ ਕੀਤੀਆਂ ਜਾ ਸਕਦੀਆਂ, ਉਹ ਗੱਲਾਂ ਦੇ ਰਾਹੀਂ ਲੋਕਾਂ ਨੂੰ ਆਕਰਸ਼ਿਤ ਕਰਨਾ। ਤੇ ਸਾਡੀ ਭੂਤਰੀ ਹੋਈ ਮੰਡੀਰ ਜਿਹੜੀ ਵੇਖ ਵੇਖ ਕੇ ਅੱਗੇ ਸ਼ੇਅਰ ਕਰਦੀ ਹੈ ਤੇ ਮੁੜ ਕੇ ਫੋਲੋ ਵੀ ਕਰਦੀ ਹੈ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਚਸਕਾ ਪੈ ਗਿਆ। ਜਿਹੜਾ ਪੰਜਾਬ ਇੱਜ਼ਤਾਂ ਦਾ ਰਾਖਾ ਸੀ, ਜਿਹੜੇ ਪੰਜਾਬ ਨੇ, ਜਿਹੜੇ ਪੰਜਾਬ ਦੇ ਨੌਜਵਾਨਾਂ ਨੇ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਏ ਵਰਗਿਆਂ ਨੇ ਬਾਈ ਬਾਈ ਸੌ ਲੜਕੀਆਂ ਨੂੰ ਛੁਡਾ ਛੁਡਾ ਕੇ ਲਿਆਂਦਾ ਅਬਦਾਲੀਆਂ ਦੇ ਕੋਲੋਂ, ਦੁਰਾਨੀਆਂ ਦੇ ਕੋਲੋਂ। ਅੱਜ ਉਸ ਆਹਲੂਵਾਲੀਏ ਦੀ ਵਾਰਸ ਕੌਮ, ਰਾਮਗੜ੍ਹੀਏ ਦੀ ਵਾਰਸ ਕੌਮ ਆ ਐਦਾਂ ਦੀ ਲੱਚਰਤਾ ਫੈਲਾਉਣ ਵਾਲਿਆਂ ਨੂੰ ਪ੍ਰਮੋਟ ਕਰਦੇ ਆ, ਸ਼ੇਅਰ ਕਰਦੇ ਆ, ਹੁੱਲੜਬਾਜ਼ੀ ਕਰਦੇ ਆ ਔਰ ਗੰਦੇ ਕਮੈਂਟ ਕਰਦੇ।